ਤਾਂ ਇਹ ਤਸਵੀਰਾਂ ਦਿੱਲੀ ਹਵਾਈ ਅੱਡੇ ਤੋਂ ਸਾਹਮਣੇ ਆਈਆਂ ਨੇ, ਜਿੱਥੇ ਤਕਰੀਬਨ 20 ਮਿੰਟ ਬੱਤੀ ਹੈ ਜਿਹੜੀ ਗੁੱਲ ਰਹਿੰਦੀ ਹੈ। ਜੀ ਹਾਂ, 20 ਮਿੰਟ ਤੱਕ ਲਾਈਟ ਨਹੀਂ ਆਉਂਦੀ, ਜਿੱਥੇ ਯਾਤਰੀਆਂ ਨੂੰ ਵੱਡੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ। ਜੀ ਹਾਂ, ਇੱਕ ਤੱਤ ਦੀ ਗਰਮੀ ਉੱਤੋਂ 20 ਮਿੰਟ ਬਿਜਲੀ ਦਾ ਗੁੱਲ ਹੋਣਾ। ਜੀ ਹਾਂ, ਯਾਤਰੀਆਂ ਦੇ ਹੱਥ ਦੇ ਵਿੱਚ ਜੋ ਵੀ ਸਮਾਨ ਸੀ, ਚਾਹੇ ਪਾਸਪੋਰਟ ਹੋਵੇ, ਚਾਹੇ ਕਾਗਜ਼ ਹੋਵੇ ਜਾਂ ਫਿਰ ਰੁਮਾਲ ਹੋਵੇ, ਉਹ ਆਪਣੇ ਹੱਥਾਂ ਦੇ ਨਾਲ ਆਪਣੇ ਆਪ ਨੂੰ ਹਵਾ ਚੱਲਦੇ ਹੋਏ ਨਜ਼ਰ ਆਏ ਨੇ। ਤਾਂ ਤਕਰੀਬਨ 20 ਮਿੰਟ ਤੱਕ ਬਿਜਲੀ ਹੈ ਜਿਹੜੀ ਗੁੱਲ ਰਹਿੰਦੀ ਹੈ। ਦੱਸਦੀ ਕਿ ਦਿੱਲੀ ਹਵਾਈ ਅੱਡੇ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ 20 ਮਿੰਟ ਤੱਕ ਬਿਜਲੀ ਗੁੱਲ ਰਹਿੰਦੀ ਹੈ ਤੇ ਯਾਤਰੀਆਂ ਨੂੰ ਵੱਡੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ। ਜੀ ਹਾਂ, ਉੱਥੇ ਕਾਫੀ ਸਾਰੀਆਂ ਉਡਾਨਾਂ ਤੇ ਵੀ ਜਿਹੜਾ ਸਿੱਧਾ ਅਸਰ ਪਿਆ ਤੇ ਉੱਥੇ ਯਾਤਰੀਆਂ ਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ। ਜੀ ਹਾਂ, ਯਾਤਰੀਆਂ ਦੇ ਹੱਥ ਵਿੱਚ ਕਾਗਜ਼ ਹੋਵੇ, ਪਾਸਪੋਰਟ ਹੋਵੇ ਜਾਂ ਫਿਰ ਰੁਮਾਲ ਹੋਵੇ, ਉਹ ਉਸੇ ਦੇ ਨਾਲ ਆਪਣੇ ਆਪ ਨੂੰ ਹਵਾ ਚੱਲਦੇ ਨਜ਼ਰ ਆ ਰਹੇ ਨੇ। ਤਾਂ ਦਿੱਲੀ ਹਵਾਈ ਅੱਡੇ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ। ਜੀ ਹਾਂ, ਕਿਸ ਤਰੀਕੇ ਦੇ ਨਾਲ ਭਿਆਨਕ ਗਰਮੀ ਦੇ ਦੌਰਾਨ ਯਾਤਰੀਆਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਹੈ।